ਹਾਂਜੀ ਅਰੋ ਕੀ ਹਾਲ ਆ ਬੋਲੇ ਠੀਕ ਹੈ ਕਾਹਨ ਜੀ ਮੈਂ ਲੋਕੜੋ ਬੋਲਦਾ ਰਵੀਰ ਸਿੰਘ ਅੱਛਾ ਅੱਛਾ ਉਹ ਹਾਂ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈਗਾ ਪਾਪੇ ਦਾ ਹਾਂ ਉਹ ਤਾਂ ਉੱਥੇ ਗਿਆ ਪਾਪੇ ਦਾ ਮੇਰੇ ਪਾਪੇ ਦਾ ਜਿਹੜਾ ਜਾਤੀ ਆ ਕਿ ਬਸ ਆ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਹੈ ਲੋ ਹੈ ਤੇ ਪਾਪੇ ਦਾ ਜਾਤੀ ਸਰਟੀਫਿਕੇਟ ਪਾਪੇ ਨੂੰ ਸਰਟੀਫਿਕੇਟ ਪਾਪੇ ਨੂੰ ਬਣਾਇਆ ਸੀ ਸਾਥੀ ਬੇਟਾ ਉਹ ਤੇਰੇ ਪਾਪੇ ਦਾ ਜਾਤੀ ਜਾਤੀ ਕਾਗਜ਼ ਬਣਿਆ ਹੋਇਆ ਹੈ ਹੈਲੋ ਹੈਲੋ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀ ਜੀ ਬਣਿਆ ਹੋਇਆ ਹੈਗਾ ਕੌਣ ਬੋਲ ਰਿਹਾ ਜੀ ਮੈਂ ਲੋਹੜਾ ਬੋਲਦਾ ਬਲਵੀਰ ਛੋ ਹਲੋ ਹੈਲੋ ਬਹੁਤ ਜ਼ਿਆਦਾ ਕੋਈ ਹੈ ਹੈਲੋ ਕੀ ਉਹ ਕੋਹ ਬੈਂਕ ਦਾ ਪਾਪਾ ਕਣ ਕਣ ਨਹੀਂ ਹਾਂ ਤੇ ਉਹ ਮੇਰੇ ਨਾਲ ਜਾ ਕੇ ਲਿਖਦਾ ਪਹਿਲਾਂ ਆ ਗਿਆ ਸੀ ਪਾਪਾ ਆਣਾ ਬੋਲਦੇ ਸੀ ਹਾਂ ਲੋ ਅੱਧਾ ਲੋਗੜ ਤੋਂ ਬੋਲਦੇ ਹਾਂ ਲੋਗੜ ਤੋਂ ਹੀ ਬੋਲਦਾ ਕਿਥੋਂ ਬੋਲਦੇ ਤੁਸੀਂ ਲੋਗੜੋਂ ਅੱਛਾ ਬਾਈ ਸਾਥਰੀ ਘਰ ਆ ਸਾਥਰੀ ਗੱਲ ਹੁਣ ਸੁਣਾਂਗੇ ਮੈਂ ਕਹਿੰਦਾ ਬੋਲਦਾ ਹਾਂ ਮੈਂ ਤਾਂ ਤੇਰੀ ਬਾਤ ਹੀ ਨਹੀਂ ਬਸਾਣਾ ਹੀ ਬਈ ਹੁਣ ਨਹੀਂ ਆਈ ਬਾਤ ਪਾਪੇ ਦਾ ਜਾਤੀ ਛਾਤੀ ਬਣਿਆ ਕਿਵੇਂ ਨਾਲ ਆਇਆ ਫੋਨ ਉਹ ਪਾਪੇ ਦਾ ਜਾਤੀ ਛਾਤੀ ਬਾਰੇ ਪੁੱਛਦਾ ਮੈਂ ਤਾਂ ਕਿਵੇਂ ਦਾ ਲੈ ਫੋਨ ਦੱਸ ਪਾਪੇ ਦਾ ਉਹ ਸਾਥੂ ਤਾਂ ਨਹੀਂ ਆ ਗਿਆ ਪਹਿਲਾਂ ਬੀਬੀ ਕਰਕੇ ਉਹ ਬੀਬੀ ਕਰਕੇ ਗਿਆ ਹੂੰ ਪਤਾ ਤਾਂ ਹੋਊਗਾ ਵੀ ਜਾਤੀ ਛਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ ਐ ਤਾਂ ਪਤਾ ਵੀ ਡਿਊਟੀ ਕਰੀ ਹੋਣੀ ਮੀਟ ਕੀ ਦਾ ਆਪਣੇ ਜਿੰਦਰ ਦਾ ਉਹ ਪਾਪੇ ਦਾ ਉਹ ਹਰੀ ਗਾਲ ਹਰੀ ਸ਼ੋਂ ਦਾ ਪਾਪੇ ਦਾ ਪਾਪਰੇ ਦਾ ਜਾਤੀ ਚਟ ਬਣਿਆ ਹੋਇਆ ਪਾਪਰੇ ਦਾ ਜਾਤੀ ਜਾਤੀ ਸਾਤੀ ਫਿਗਰ ਬਣਿਆ ਹੋਇਆ ਉਹਦਾ ਪੱਖੋ ਭਵਾਗ ਤੇ ਗਿਆ ਤੇ ਬਹੁ ਮਰ ਗਈ ਕੋਈ ਉਹ ਗੱਪਾਂ ਸਾਨੂੰ ਮੈਂ ਜਾਤੀ ਜੱਤੀ ਵਗੇੜਾ ਤੇਰਾ ਜਾਤੀ ਫਿਗਰ ਬਣਿਆ ਹੋਇਆ ਤੇ ਪਾਪਾ ਕਰ ਹੁੰਦਾ ਫਿਰ ਤਾਂ ਪਤਾ ਲੱਗਦਾ ਇੰਨਾ ਗਾਦੂ ਨਹੀਂ ਨਾ ਪਤਾ ਉਹਦੇ ਸਾਗ ਦੇ ਪੱਤਰਾਂ ਦਾ ਆ ਭੋਲੇ ਨਾ ਭੋਲੇ ਦਾ ਬਣਿਆ ਹੋਇਆ ਤੇਰਾ ਬਣਿਆ ਹੋਇਆ ਤੇਰਾ ਬਣਿਆ ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ ਨਾ ਇਹ ਕਹਿੰਦਾ ਮੈਂ ਤਾਂ ਬਣਾਈ ਨਹੀਂ ਜਾਂਦੀ ਸ਼ੇਟ ਵੇ ਨੂੰ ਫਿਰ ਕਿੰਨੇ ਲੋੜਾਂ ਵੀ ਫਰੀ ਜਾਂਦਾ ਹਾਂ ਇਹ ਤਾਂ ਬਿੰਗਰੀਆ ਕੋਈ ਜਾਂਦੀ ਹਾਤੀ ਬੁਣਣਾ ਹਣਾ ਹਲਾ ਕੱਲ ਕਰ ਲੈ ਨਾ ਜੀ ਦੇਖ ਮੱਧ ਕੰਮ ਕੀ ਨਹੀਂ ਆਉਂਦੀ ਬਹੁਤ ਮੁਸੀਬਤ ਨਾ ਕੰਮ ਜੀ ਨਹੀਂ ਆਉਂਦੀ ਤੈਨੂੰ ਹਲੋ ਹਲੋ हां ਬਲਵੀਰ ਸਾਂ ਹਾਂ ਬਲਵੀਰ ਹੀ ਹਾਂ ਹਾਂ ਕਿਵੇਂ ਆ ਠੀਕ ਆ ਤੁਸੀਂ ਉਹ ਠੀਕ ਆ ਤੇ ਮੈਨੂੰ ਪਾਪੇ ਦਾ ਜਾਤੀ ਸਰਟੀਫਿਕੇਟ ਮੇਰੇ ਘਰੇ ਬੰਦੇ ਬੈਠੇ ਨੇ ਉਹਨਾਂ ਨੂੰ ਗਰਦਸ਼ਨੀਆ ਵਿਚਾਰੇ ਉਹਨੇ ਮੋੜ ਦਾਂਗਾ ਸਾਥੇ ਬਿੜੇ ਕੋ ਤਖੋਖੜਿਆਂ ਨੂੰ ਗਏ ਹੋਏ ਨੇ ਐਨੀ ਗੱਲ ਗਏ ਨੇ ਤਖੋਖੜਿਆਂ ਨੂੰ ਗਏ ਹੋਏ ਨੇ ਜਿੱਤੇ ਬਣਿਆ ਤਾਂ ਦੱਸ ਦੋ ਨਹੀਂ ਬਣਿਆ ਤਾਂ ਦੱਸ ਦੋ ਅਖੋਖੜਿਆਂ ਗਏ ਹੋਏ ਆ ਹੱਥ ਨੂੰ ਮੋੜਨਗੇ ਉਹ ਤੁਛ ਨੂੰ ਹੁਸਨ ਨੂੰ ਤਾਂ ਪਤਾ ਹੀ ਹੋਊਗਾ ਪਾਪੇ ਦਾ ਜਾਤੀ ਸਰਟੀਫਿਕੇਟਾ ਕਿ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾ ਜਾਤੀ ਹੈ ਦੀ ਬੀ ਦੂਰੇ ਕੋਲ ਨੂੰ ਹਾਂ ਮੈਨੂੰ ਤਾਂ ਪਤਾ ਨਹੀਂ ਪਤਾ ਕੋ ਰਿੰਦ ਦਾ ਪਤਾ ਹੀ ਹੋਗਾ ਫਿਰ ਦੇ ਦੇ ਯਾਨੀ ਕੋਲੇ ਨੂੰ ਪਤਾ ਹੈਗਾ ਪਰ ਮੇਰੇ ਨਾਲ ਨਹੀਂ ਬਜੇ ਪਰ ਮੈਨੂੰ ਸੁਣ ਕੇ ਕਹਿੰਦਾ ਪਰ ਹੈ ਕਿ ਬਾਹਲੇ ਨਹੀਂ ਹੋਈ ਹੋਈ ਕਿਛੇ ਤਾਂ ਬਾਹਲੇ ਨਹੀਂ ਆ ਇਹਨਾਂ ਨੇ ਵਿਚਾਰੇ ਨੇ ਮੋਰਨਾ ਤੁਸੀਂ ਹੋਈ ਤੇ ਆਪਦੇ ਫਿਰੋਗੇ ਇਹ ਡਿਊਟੀ ਮੈਨ ਬੰਦੇ ਬੈਠੇ ਨਹੀਂ ਉਹਨਾਂ ਨੇ ਵਿਚਾਰੇ ਨੇ ਵਾਪਸ ਰਿਪੋਰਟਾਂ ਦੇਣੀਆਂ ਨੇ ਤੁਸੀਂ ਭਾਵਦੇ ਫਿਰੋਗੇ 300 ਰੁਪਏ ਇੱਥੇ ਉਹ ਬਟਾ ਉਹ ਤਾਂ ਵੀ ਪੋਲਾ ਦਾ ਹੁਣ ਭੋਲੇ ਨੂੰ ਪਤਾ ਉਹ ਆਏ ਤੋਂ ਦੱਸ ਦਾਂਗੇ ਆਪੋ ਉਹ ਹੁਣ ਬੋਲਦਾ ਤਾਂ ਸੀਗਾ ਔਰ ਹਾਂ ਹੁਣ ਭੋਲਾ ਬੋਲਦਾ ਨਹੀਂ ਜੀਆ ਭੋਲਾ ਹੈ ਨਹੀਂ ਕਰੇ ਆ ਬੋਲਦਾ ਤਾਂ ਸੀਗਾ ਹੁਣ ਚਲੋ ਗੱਲ ਤਾਂ ਪਹਿਲਾਂ ਬੋਲਣੀ ਕਰੀਏ ਮੈਂਨੂੰ ਉਹ ਆਪ ਕੋਲ ਰਵ ਨਹੀਂ ਹੋ ਵੀ ਹੈ ਦਾ ਪੱਕਾ ਭੋਲ ਤੇ ਆ ਪਾਪਾ ਕੀ ਗੱਲ ਦੇ ਕਿਉਂ ਗੱਲ ਕਰਕੇ ਹਟਿਆ ਗਾਡੋ ਮੇਰਾ ਘਰ ਕਿਹੜਾ ਉਹ ਕੋਈ ਲਬ ਨਹੀਂ ਘਰੇ ਦਾ ਮੈਂ ਝੂਠ ਬੋਲੀ ਜਾਨੇ ਪਾ ਕੇ ਗਾਤਰ ਇਹਨਾਂ ਨੇ ਭਰੇ ਗਏ ਪੌਣ ਦਾ ਹੁਣ ਤਾਂ ਮੈਨੂੰ ਜੀਜਾ ਜੀ ਕੇ ਸੱਤਰੀ ਘਰ ਉਹ ਬਾਹਰੋਂ ਕਿੱਥੇ ਉਹ ਕਰ ਘੰਟਾ ਪਤਾ ਨਹੀਂ ਇਹ ਤਾਂ ਨਾ ਹੀ ਕੋਈ ਚੱਲ ਠੀਕ ਹੈ ਜੀ ਹਾਂ ਲੈ ਬੈਠਾ ਇਹਨਾਂ ਨੂੰ ਰੋਟੀ ਮੈਨੂੰ ਵੀ ਨਹੀਂ ਪਤਾ ਵੀ ਵੀ ਜਹੁੰਦਾ ਜੇ ਕੋਈ ਨਹੀਂ ਗੋਈ ਰਿਹਾ